ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਨਾ ਹਿੰਦੀ ਨਾ ਹਿੰਦੁਸਤਾਨ, ਪੰਜਾਬ ਬਣੇਗਾ ਖਾਲਿਸਤਾਨ। ਸਿੱਖ ਲੀਡਰ ਪੰਜਾਬ ਨੂੰ ਖਾਲਿਸਤਾਨ ਬਣਾਉਣ ਵਾਸਤੇ ਕੀ ਪਲੈਨਿੰਗ ਕਰ ਰਹੇ ਹੈ, ਕੀ ਮਨਸੂਬੇ ਕਰ ਰਹੇ ਹੈ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਰ ਦਿਓ ਸਤਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਗੁਰੂ ਦੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ ਇਹ ਸਾਬਿਤ ਕਰ ਦਿੱਤਾ ਹੈ, ਗੁਰੂ ਸਾਹਿਬਾਨ ਦੇ ਬੋਲ, ਕਿ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਾਦਾਦ 'ਚ ਤੁਸੀਂ ਜ਼ਿੰਦਾ ਹੋ। ਤੇ ਸ਼ਹੀਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸ਼ਬਦ, ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਸਮਝਦਾ, ਜ਼ਮੀਰ ਦਾ। ਬੋਲੋ, ਤੁਸੀਂ ਬੋਲਣਾ ਹੈ, ਜ਼ਮੀਰ ਦਾ ਮਰ ਜਾਣਾ
ਮਰ ਜਾਣਾ, ਬਿਲਕੁਲ।
ਸਰੀਰਕ ਮੌਤ ਮੌਤ ਨਹੀਂ ਹੈ। ਰਾਣਾ ਜ਼ਿੰਦਾ ਸਾਡੇ ਨਾਲ, ਸ਼ਹੀਦ ਨਿੱਜਰ ਜ਼ਿੰਦਾ ਹੈ, ਉਸ ਦੀ ਸੋਚ ਜ਼ਿੰਦੀ ਹੈ। ਦੂਸਰੇ ਪਾਸੇ ਭਾਰਤੀ ਹਕੂਮਤ, ਭਾਰਤੀ ਹਕੂਮਤ ਨੇ ਪਹਿਲਾਂ ਸਿੱਖ ਨਸਲ ਕੁਸ਼ੀ ਕੀਤੀ, 1 ਲੱਖ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਕੀਤੇ। ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ ਉਹਨਾਂ ਸ਼ਹੀਦਾਂ ਦੇ ਨਾਂ ਤੇ। ਆਰਥਿਕ ਨਸਲ ਕੁਸ਼ੀ ਕੀਤੀ, ਤੁਸੀਂ ਸਭ ਪੰਜਾਬ ਛੱਡ ਕੇ ਬਾਹਰ ਆਉਣਾ ਪੈ ਰਿਹਾ ਹੈ। ਅਸੀਂ ਐਲਾਨ ਕਰਦੇ ਹਾਂ, ਭਾਰਤੀ ਹਕੂਮਤ ਦਾ ਲੱਕ ਤੋੜ ਦਿਆਂਗੇ। ਕੰਪੇਨ ਚੱਲੇਗੀ, ਕੰਪੇਨ ਚੱਲੇਗੀ, Kill India, kill India politically, destroy India economically. ਰਾਜਨੀਤਿਕ ਮੌਤ ਕਰਾਂਗੇ ਇਸ ਭਾਰਤੀ ਹਕੂਮਤ ਦੀ, ਮੋਦੀ ਦੀ, ਤੇ ਆਰਥਿਕ ਲੱਕ ਤੋੜਾਂਗੇ। ਮਾਰਚ 12 ਤੋਂ Bombay Stock Exchange, Bombay Stock Exchange ਜਿੱਥੇ ਬੰਬ ਨਾਲ ਉਡਾਈ ਗਈ ਸੀ, ਅਸੀਂ ਬੰਬ ਨਹੀਂ ਉਡਾਵਾਂਗੇ, ਲੱਕ ਤੋੜ ਦਿਆਂਗੇ ਉਹਨਾਂ ਦਾ। ਮਾਰਚ 12 ਤੋਂ ਸਟਾਕ ਐਕਸਚੇਂਜ ਬੰਦ ਕਰ ਦਿਆਂਗੇ। ਜਿਹੜੀ ਇਹਨਾਂ ਦੀ ਰਾਜਨੀਤੀ ਹੈ, kill Modi politics, destroy India economically, ਰਾਜਨੀਤਿਕ ਮੌਤ ਤੇ ਆਰਥਿਕ ਲੱਕ ਤੋੜ ਦਿਆਂਗੇ। ਜੇ ਆਜ਼ਾਦੀ ਚਾਹੁੰਦੇ ਆ, ਇਹ ਕਰਨਾ ਪੈਣਾ ਹੈ। ਵੋਟਾਂ ਦੇ ਨਾਲ ਆਜ਼ਾਦੀ, ਤੋਪਾਂ ਦੇ ਨਾਲ ਹੱਦਬੰਦੀ ਕਰਾਂਗੇ। ਸਾਡੇ ਜਥੇਦਾਰ ਭਾਈ ਪਰਮਜੀਤ ਸਿੰਘ ਪੰਮਾ ਯੂਕੇ ਤੋਂ ਨਹੀਂ ਪਹੁੰਚ ਸਕੇ, ਆਉਣਾ ਮਨ੍ਹਾ ਹੈ ਉਹਨਾਂ ਦਾ। ਉਹਨਾਂ ਵੱਲੋਂ ਫਤਿਹ ਸਾਂਝੀ ਕਰਨੀ ਹੈ। ਸ਼ਹੀਦ ਨਿੱਜਰ ਦਾ ਪਰਿਵਾਰ, ਸਾਡਾ ਪਰਿਵਾਰ, ਉਹਨਾਂ ਵੱਲੋਂ ਫਤਿਹ ਸਾਂਝੀ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਹਿੰਦੀ, ਨਾ ਹਿੰਦੁਸਤਾਨ, ਪੰਜਾਬ ਦਿੱਲੀ ਬਣੇਗਾ
ਖਾਲਿਸਤਾਨ।
ਨਾ ਹਿੰਦੀ, ਨਾ ਹਿੰਦੁਸਤਾਨ, ਪੰਜਾਬ।
ਖਾਲਿਸਤਾਨ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਖਾਲਿਸਤਾਨ ਜਿੰਦਾਬਾਦ!
ਜਿੰਦਾਬਾਦ!
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸਾਡਾ ਅਹਿਦ ਹੈ, ਅਸੀਂ ਗੋਲੀ ਤੋਂ ਨਹੀਂ ਡਰਦੇ, ਕਿਉਂਕਿ ਉਹਦੇ ਨਾਲ ਸਰੀਰਕ ਮੌਤ ਹੁੰਦੀ ਹੈ। ਤੁਹਾਡੇ ਸਾਹਮਣੇ ਖੜੇ ਆਂ, ਅਹਿਦ ਲੈਂਦੇ ਆਂ, ਪੰਜਾਬ ਆਜ਼ਾਦ ਕਰਾਵਾਂਗੇ। ਸਰੀਰਕ ਮੌਤ ਤੋਂ ਨਹੀਂ ਡਰੀਦਾ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਜੇ ਮੋਦੀ 'ਚ ਹਿੰਮਤ ਹੈ, ਮੈਂ ਹਰ ਜਗ੍ਹਾ ਤੇ ਜਾਨਾ, ਮੱਥੇ 'ਚ ਗੋਲੀ ਮਾਰ ਕੇ ਦਿਖਾਏ, ਕੀ ਨਿਕਲੇਗਾ? ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਖਾਲਿਸਤਾਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੀ ਖਾਲਿਸਤਾਨ ਦੀ ਤਹਿਰੀਕ ਚੱਲ ਰਹੀ ਹੈ, ਉਹ ਅਮਰੀਕਾ ਤੋਂ ਸ਼ੁਰੂ ਹੋ ਚੁੱਕੀ ਹੈ। ਅਮਰੀਕਾ ਦੇ ਵਿੱਚ ਰੈਫਰੈਂਡਮ ਹੋ ਰਿਹਾ ਹੈ। ਉੱਥੇ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਵੈ ਕਿ ਇਹ ਵੀਡੀਓ ਲਾਈਵ ਹੈਗੀ ਸੀ ਕਿ ਕਿੰਨੇ ਜ਼ਿਆਦਾ ਲੋਕ, ਤੁਸੀਂ ਦੇਖਿਆ ਕਿੰਨੇ ਜ਼ਿਆਦਾ ਲੋਕ ਜੁੜ ਰਹੇ ਹੈ, ਕਿੰਨਾ ਜ਼ਿਆਦਾ ਰਸ਼ ਹੈ। ਇਹ ਕਿਉਂ ਲੋਕ ਜੁੜ ਰਹੇ ਹੈ? ਕਿਉਂਕਿ ਲੋਕ ਚਾਹੁੰਦੇ ਹੈ ਖਾਲਿਸਤਾਨ ਬਣੇ, ਲੇਕਿਨ ਜਿਹੜੀ ਇੰਡੀਅਨ ਗੌਰਮੈਂਟ ਹੈ ਉਹ ਪ੍ਰੈਸ਼ਰਾਈਜ਼ ਕਰ ਰਹੀ ਹੈ, ਉਹ ਉਹਨੂੰ ਡੱਕ ਰਹੀ ਹੈ ਮੁਖ਼ਤਲਿਫ਼ ਹਥਕੰਡਿਆਂ ਨਾਲ। ਅਸਲ ਗੱਲ ਇਹ ਹੈ, ਅਸਲ ਮੁੱਦਾ ਹੈ ਕਿ ਖਾਲਿਸਤਾਨ ਦੀ ਡਿਮਾਂਡ ਕਿਉਂ ਹੋਣ ਡਈ ਹੈ, ਸਿੱਖ ਕਿਉਂ ਹੈ, ਕਿਉਂ ਨਹੀਂ ਇੰਡੀਆ ਨਾਲ ਰਹਿਣਾ ਚਾਹੁੰਦੇ? ਉਹਦੀ ਵਜ੍ਹਾ ਇਹ ਹੈ ਕਿ ਇੰਡੀਆ ਨੂੰ ਆਪਣੇ ਰਾਈਟਸ ਨਹੀਂ ਮਿਲ ਰਹੇ, ਸਿੱਖਾਂ ਦੇ ਨਾਲ ਜ਼ਿਆਦਤੀ ਹੋ ਰਹੀ ਹੈ, ਪੰਜਾਬ ਦੇ ਨਾਲ ਜ਼ਿਆਦਤੀ ਹੋ ਰਹੀ ਹੈ। ਕਦੀ ਪਾਣੀਆਂ ਦਾ ਮਸਲਾ ਆ ਜਾਂਦਾ, ਕਦੀ ਕਿਸਾਨਾਂ ਦਾ ਮਸਲਾ ਬਣ ਜਾਂਦਾ। ਕੋਈ ਨੌਜਵਾਨ ਉੱਠਦਾ ਵੈ, ਮਕਬੂਲੀਅਤ ਫੜਦਾ ਵੈ, ਆਪਣੇ ਹੱਕ ਦੀ ਗੱਲ ਕਰਦਾ ਵੈ ਤੇ ਉਹਨੂੰ ਫੜ ਲਿਆ ਜਾਂਦਾ। ਇੱਥੇ ਕਿਸੇ ਨੂੰ ਅਧਿਕਾਰ ਨਹੀਂ ਦਿੱਤਾ। ਅੰਮ੍ਰਿਤਪਾਲ ਸਿੰਘ ਦੇਖ ਲਓ, ਦੀਪ ਸਿੱਧੂ ਦੇਖ ਲਓ, ਸਿੱਧੂ ਮੂਸੇਵਾਲਾ ਦੇਖ ਲਓ। ਸਿੱਧੂ ਮੂਸੇਵਾਲਾ ਕੋਈ ਲੀਡਰ ਨਹੀਂ ਸੀਗਾ, ਲੇਕਿਨ ਤੁਸੀਂ ਦੇਖੋ ਉਹਦਾ ਕੀ ਹਾਲ ਹੋਇਆ। ਦੀਪ ਸਿੱਧੂ ਤੁਸੀਂ ਦੇਖ ਲਓ, ਉਹਦਾ ਕੀ ਹਾਲ ਹੋਇਆ। ਅੰਮ੍ਰਿਤਪਾਲ ਸਿੰਘ ਤੁਸੀਂ ਦੇਖ ਲਓ ਕਿ ਉਹਨੂੰ ਕਿਸ ਤਰ੍ਹਾਂ ਬੰਦ ਕਰ ਦਿੱਤਾ ਗਿਆ। ਤੇ ਵੀਰੋ, ਹੁਣ ਅੱਜ ਕੱਲ੍ਹ ਭਾਣਾ ਸਿੱਧੂ ਹੈ, ਉਹਦਾ ਵੀ ਇਹੀ ਹਾਲ ਕੀਤਾ। ਜਦੋਂ ਤੁਹਾਨੂੰ ਕਿਸੇ ਬੰਦੇ ਨੂੰ ਬੋਲਣ ਦਾ ਹੱਕ ਨਹੀਂ ਹੁੰਦਾ, ਰਾਈਟ ਨਹੀਂ ਹੁੰਦਾ, ਤੇ ਫਿਰ ਐਸੇ ਤਰ੍ਹਾਂ ਦੀਆਂ ਤਹਿਰੀਕਾਂ ਉੱਠਦੀਆਂ ਵਾ। ਸਿੰਘਾਂ ਦੀਆਂ ਬੇਅਦਬੀ ਹੁੰਦੀ ਹੈ, ਗੁਰੂ ਸਾਹਿਬਾਨ ਦੀ ਬੇਅਦਬੀ ਹੁੰਦੀ ਹੈ, ਸਿੱਖ ਕੌਮ ਦੇ ਉੱਤੇ ਲਤੀਫੇ ਬਣਦੇ ਹੈ, ਤੇ ਹਾਈ ਕੋਰਟ ਉਸ ਚੀਜ਼ ਨੂੰ ਰੋਕਦਾ ਨਹੀਂ ਹੈ, ਸਜ਼ਾ ਨਹੀਂ ਦਿੰਦਾ, ਬਲਕਿ ਉਹ ਕਹਿੰਦਾ ਵਾ ਕੋਈ ਗੱਲ ਨਹੀਂ, ਬਣਨ ਦਿਓ। ਜਦੋਂ ਇਸ ਤਰ੍ਹਾਂ ਦਾ ਇੱਕ ਵੱਡੀ ਸੁਪਰੀਮ ਅਦਾਲਤ ਇਸ ਤਰ੍ਹਾਂ ਦੀ ਜੱਜਮੈਂਟ ਦੇਗੀ ਤੇ ਫਿਰ ਉੱਥੇ ਲੋਕ ਕਿਸ ਤਰ੍ਹਾਂ ਤੁਹਾਡੇ ਨਾਲ ਚੱਲਣਗੇ? ਉਹ ਫਿਰ ਡਿਮਾਂਡ ਕਰਨਗੇ ਕਿ ਸਾਡਾ ਅਲੱਗਾ ਦੇਸ਼ ਹੋਣਾ ਚਾਹੀਦਾ ਵਾ। ਇਸੇ ਕਰਕੇ ਹੀ ਖਾਲਿਸਤਾਨ ਦੀ ਤਹਿਰੀਕ ਚੱਲ ਰਹੀ ਹੈ। ਇਹ ਤਹਿਰੀਕ ਦਿਨ ਬ ਦਿਨ ਵੀਰੋ ਬਹੁਤ ਜ਼ਿਆਦਾ ਜ਼ੋਰ ਫੜੀ ਜਾ ਰਹੀ ਹੈ। ਇੱਕ ਦਿਨ ਇਹ ਤਹਿਰੀਕ ਦੇਖ ਲੈਣਾ, ਇਹ ਬਣੇਗਾ ਜ਼ਰੂਰ ਖਾਲਿਸਤਾਨ। ਤੇ ਕੀ ਨਾਅਰਾ ਲਾ ਰਹੇ ਸੀ? ਨਾ ਹਿੰਦੀ ਨਾ ਇੰਡੀਆ, ਦਿੱਲੀ ਤੇ ਪੰਜਾਬ ਬਣੇਗਾ ਖਾਲਿਸਤਾਨ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।